ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਸੂਬੇ ਭਰ ਦੇ ਵਿੱਚ ਹੁੰਜਾ ਫਿਰ ਜਿੱਤ ਜਿਹੜੀ ਹੈ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਦਰਜ ਕੀਤੀ ਗਈ ਹੈ। ਇਸ ਸਮੇਂ ਅਸੀਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ-19 ਬਿਆਸ ਦੇ ਜਿਹੜੇ ਜੇਤੂ ਉਮੀਦਵਾਰ ਨੇ ਸ਼੍ਰੀਮਤੀ Kamlesh Rani, ਉਹਨਾਂ ਦੇ ਨਾਲ ਮੌਜੂਦ ਹਾਂ ਔਰ ਸਰਬਸੰਮਤੀ ਦੇ ਨਾਲ ਇਹਨਾਂ ਵੱਲੋਂ ਜਿਹੜੀ ਜਿੱਤ ਆਪਣੀ ਦਰਜ ਕੀਤੀ ਗਈ ਹੈ ਔਰ ਪੇਪਰ ਜਿਹੜੇ ਸੀਗੇ ਉਹ ਜ਼ਰੂਰ ਆਮ ਆਦਮੀ ਪਾਰਟੀ ਦੇ ਚੋਣ ਚਿੰਨ੍ਹ ਦੇ ਉੱਤੇ ਤੁਹਾਡੇ ਵੱਲੋਂ ਦਰਜ ਕੀਤੇ ਗਏ। ਸਰ, ਪਹਿਲਾਂ ਤੇ ਸਰਬਸੰਮਤੀ ਨਾਲ ਹੀ ਚੋਣ ਹੋ ਗਈ, ਖੈਰ ਅੱਜ ਨਤੀਜੇ ਬਾਕੀਆਂ ਦੇ ਆ ਰਹੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਆਪਾਂ ਅੱਜ ਜਿੱਥੋਂ ਸਾਨੂੰ ਵੱਖ-ਵੱਖ ਜਗ੍ਹਾ ਤੇ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਏ ਆ ਔਰ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਮੈਂਬਰਾਂ ਨੇ, ਉਮੀਦਵਾਰਾਂ ਨੇ ਬਹੁਤ ਹੀ ਵਧੀਆ ਆਮ ਪਾਰਟੀ ਨੂੰ ਹੁੰਜਾ ਫਿਰ ਜਿੱਤ ਦਿੱਤੀ ਆ। ਇਹਦੇ ਲਈ ਸਭ ਤੋਂ ਜ਼ਿਆਦਾ ਜਿਹੜੀ ਸਰਕਾਰ ਸਾਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ MLA ਸਾਹਿਬਾਨ ਦਲਵੀਰ ਸਿੰਘ ਟੌਂਗ ਜੀ, ਜਿਨ੍ਹਾਂ ਦੀ ਬਹੁਤ ਜ਼ਿਆਦਾ ਮਿਹਨਤ ਔਰ ਉਹਨਾਂ ਦੀ ਸੇਵਾ ਔਰ ਉਹਨਾਂ ਦੀ ਕਾਰਗੁਜ਼ਾਰੀ ਕੰਮਾਂ ਦੀ ਨੂੰ ਦੇਖਦੇ ਹੋਏ ਸਾਨੂੰ ਸਾਡੀ ਪਬਲਿਕ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ, ਜਿਸ ਕਾਰਨ ਅਸੀਂ ਸਰਬਸੰਮਤੀ ਦੇ ਨਾਲ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨੂੰ ਜਿੱਤ ਸਕੇ ਹਾਂ ਜੀ।
ਮੈਮ, ਜਿੱਤ ਦਾ ਸਰਟੀਫਿਕੇਟ ਲੈ ਲਿਆ ਗਿਆ ਅਫਸਰ ਸਾਹਿਬਾਨ?
ਜੀ ਹਾਂਜੀ, ਅਸੀਂ ਅੱਜ ਚੋਣਾਂ ਦੇ ਰਿਜ਼ਲਟ ਆਉਣ ਤੋਂ ਬਾਅਦ ਆਪਾਂ ਜਿੱਤ ਦਾ ਸਰਟੀਫਿਕੇਟ ਲੈ ਕੇ ਆਏ ਹਾਂ। ਸਾਨੂੰ ਅਫਸਰ ਸਾਹਿਬਾਨਾਂ ਨੇ ਸਾਨੂੰ ਅੱਜ ਜਿੱਤ ਦਾ ਸਰਟੀਫਿਕੇਟ ਦੇ ਦਿੱਤਾ ਗਿਆ ਹੈ।
ਤਾਂ ਸ਼੍ਰੀਮਤੀ Kamlesh Rani ਦੇ ਪਤੀ ਸਰਪੰਚ ਸੁਰਿੰਦਰਪਾਲ ਸਿੰਘ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਪਹਿਲਾਂ ਤਾਂ ਕਿਸ ਤਰ੍ਹਾਂ ਰਹੀ ਚੋਣ, ਕਿਉਂਕਿ ਸਰਬਸੰਮਤੀ ਨਾਲ ਜਿੱਤ ਗਏ, ਬਾਕੀ ਕਈ ਜਗ੍ਹਾ ਫਸਵੇਂ ਟੱਕਰ ਦੇ ਮੁਕਾਬਲੇ ਰਹੇ ਆ, ਕਈ ਜਗ੍ਹਾ ਕਾਂਗਰਸ ਅਕਾਲੀ ਦਲ ਨੇ ਵੀ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ। ਖੁੱਲ੍ਹੇ ਤੌਰ ਦੇ ਉੱਤੇ ਵੇਖੀਏ ਤਾਂ ਕਿੱਦਾਂ ਸਾਰੀ ਚੋਣ ਨੂੰ ਤੁਸੀਂ ਦੇਖਦੇ ਹੋ ਜਿਹੜੀਆਂ ਅੱਜ ਹੋਈਆਂ?
ਮੈਂ ਪਹਿਲਾਂ ਤੇ ਪਬਲਿਕ ਤੇ ਸਾਡੇ ਮਿਹਨਤੀ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨਾ ਫਤਵਾ ਦਿੱਤਾ ਆਮ ਪਾਰਟੀ ਨੂੰ, ਸਾਡੀ ਸਰਕਾਰ ਦੇ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਮਾਨ ਸਾਹਿਬ ਦੀ ਸੋਚ ਨੂੰ ਦੇਖਦੇ ਹੋਏ ਤੇ ਮੇਨ ਸਾਡੇ ਹਲਕੇ ਦੇ ਨੌਜਵਾਨ ਦਲਬੀਰ ਸਿੰਘ ਟੌਂਗ, ਜਿਨ੍ਹਾਂ ਨੇ ਰਾਤ ਦਿਨ ਇੱਕ ਕੀਤਾ, ਪਿੰਡ ਪਿੰਡ ਗਲੀ ਗਲੀ ਮਿਹਨਤ ਕੀਤੀ, ਉਹਦਾ ਹੀ ਅੱਜ ਸਾਰਾ ਰਿਜ਼ਲਟ ਸਾਡੇ ਸਾਹਮਣੇ ਆਇਆ ਕਿ ਜਿਹੜਾ ਹੁੰਜਾ ਫੇਰ ਜਿੱਤ ਹੋਈ।
ਸਰ, ਪਹਿਲਾਂ ਤੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੋਣ ਬੇਸ਼ੱਕ ਤੁਸੀਂ ਜਿੱਤੇ ਹੋ ਔਰ ਜਿੰਨੇ ਵੀ ਪਿੰਡ ਇਸ ਦੇ ਦਾਇਰੇ ਦੇ ਵਿੱਚ ਆਉਂਦੇ ਨੇ, ਕਾਫੀ ਸਾਰੇ ਕੰਮ ਨੇ ਪਿੰਡਾਂ ਦੇ ਹੋਣ ਵਾਲੇ, ਔਰ ਜੇਕਰ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਜਿੱਤੇ ਹੋਏ ਉਮੀਦਵਾਰ ਹੁੰਦੇ ਨੇ, ਜੇਕਰ ਉਹ ਉੱਥੇ ਕੰਮ ਕਰਦੇ ਨੇ ਤਾਂ ਕਈ ਤਰ੍ਹਾਂ ਦੇ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਊਣਤਾਈਆਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਹੈਗੀਆਂ। ਤਾਂ ਕੀ ਭਰੋਸਾ ਜਾਂ ਕੀ ਕਹਿਣਾ ਚਾਹੋਗੇ ਉਹਨਾਂ ਪਿੰਡਾਂ ਦੇ ਵਾਸੀਆਂ ਨੂੰ?
ਮੈਂ ਆਪਣੇ ਪਹਿਲੋਂ ਤੇ ਮੈਂ ਆਪਣੇ ਬਿਆਸ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਆ, ਜਿਹੜਾ ਕਿ ਸਾਨੂੰ ਮੇਰੇ ਤੇ 15 ਸਾਲਾਂ ਦਾ ਵਿਸ਼ਵਾਸ ਕਰਦੇ ਆ ਰਹੇ ਆ, ਜਿਹੜੇ ਕਿ ਮੈਨੂੰ ਸਰਪੰਚ ਬਣਾਉਂਦੇ ਆ ਰਹੇ ਆ। ਮੈਂ ਆਪਣੇ ਮੂੰਹ ਆਪਣੀ ਸਿਫਤ ਆਪ ਨਹੀਂ ਕਰਨੀ ਚਾਹੁੰਦਾ। ਤੁਸੀਂ ਅੱਜ ਤੋਂ 15 ਸਾਲ ਪਹਿਲਾਂ ਦਾ ਬਿਆਸ ਦਾ ਇਹ ਸਨੈਬਾਂ ਕੱਢ ਕੇ ਦੇਖ ਲਓ ਤੇ ਅੱਜ ਕੱਢ ਕੇ ਦੇਖ ਲਓ ਕਿ 15 ਸਾਲ ਦੀਆਂ ਪਹਿਲਾਂ ਦੀਆਂ ਸਨੈਬਾਂ ਕੀ ਸੀ ਤੇ ਅੱਜ ਦੀਆਂ ਕੀ ਆ। ਜਿੰਨਾ ਵਿਕਾਸ ਬਿਆਸ ਪਿੰਡ ਦੇ ਵਿੱਚ ਹੋਇਆ, ਉਸ ਵਿਕਾਸ ਨੂੰ ਦੇਖਦੇ ਹੋਏ ਸਰਕਾਰ ਨੇ, ਮਾਨ ਸਰਕਾਰ ਨੇ, ਮੇਰੇ ਐਮਐਲਏ ਸਾਹਿਬ ਨੇ ਸਾਡੀ ਝੋਲੀ 'ਚ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਪਾਈ ਆ। ਇਹ ਸਾਰੇ ਕੰਮਾਂ ਨੂੰ ਦੇਖਦੇ ਹੋਏ ਪਾਈ ਆ, ਨਾ ਕਿ ਸਾਡੀ ਚਮੜੀ ਨੂੰ, ਨਾ ਕਿ ਸਾਡੇ ਗੋਰੇ ਰੰਗ ਨੂੰ ਦੇਖ ਕੇ ਪਾਈ।
ਠੀਕ ਹੈ ਸਰ, ਅੱਜ ਦੀ ਚੋਣ ਜਿਹੜੇ ਹੈਗੇ ਨਤੀਜੇ ਹੋ ਗਏ ਔਰ ਜੇਤੂ ਤੁਸੀਂ ਕਰਾਰ ਹੋ ਗਏ, ਸਰਟੀਫਿਕੇਟ ਮਿਲ ਗਿਆ। ਜਿਹੜੇ ਪਿੰਡਾਂ ਦੇ ਕੰਮ ਹੈਗੇ, ਮੇਰਾ ਸਵਾਲ ਸੀਗਾ ਕਿ ਪਿੰਡਾਂ ਦੇ ਕੰਮ ਕਦੋਂ ਤੱਕ ਸ਼ੁਰੂ ਹੋਣਗੇ, ਜਿਹੜੇ ਕੰਮ ਪੈਂਡਿੰਗ ਨੇ ਔਰ ਜਿਹੜੇ ਜ਼ਰੂਰਤ ਹੈਗੀ ਹੈ ਜਿਹੜੇ ਜਿਹੜੇ ਕਾਰਜਾਂ ਦੀ, ਜਿਹੜੇ ਪਿੰਡਾਂ ਦੇ ਵਿੱਚ ਹੁਣ ਤੱਕ ਕਈ ਉਣਤਾਈਆਂ, ਜਿੱਦਾਂ ਸੜਕਾਂ ਦਾ ਜਾਂ ਕਿਤੇ ਕੋਈ ਅਜਿਹੇ ਕੰਮ ਰਹਿੰਦੇ ਨੇ ਕੋਈ, ਉਸ ਵਾਸਤੇ ਕੀ ਕਰੋਗੇ ਅੱਗੇ?
ਅਸੀਂ ਹੁਣ ਸਰਟੀਫਿਕੇਟ ਅੱਜ ਸਾਨੂੰ ਮਿਲ ਗਿਆ ਜ਼ਿਲ੍ਹਾ ਪ੍ਰੀਸ਼ਦ ਦਾ ਵੀ। ਹੁਣ ਅਸੀਂ ਇੱਕ ਦੋ ਦਿਨਾਂ 'ਚ ਹੀ ਪਿੰਡਾਂ ਦਾ ਸਾਰਿਆਂ ਦਾ ਸਰਵੇ ਕਰਾਂਗੇ, ਸਾਰਿਆਂ ਦੀਆਂ ਸਾਰੀਆਂ ਪੰਚਾਇਤਾਂ ਨੂੰ ਮਿਲਾਂਗੇ। ਅਸੀਂ ਉਹ ਪੰਚਾਇਤ ਦੇ, ਅਸੀਂ ਆਮ ਪਾਰਟੀਆਂ ਵਾਂਗੂ, ਆਮ ਸਰਕਾਰਾਂ ਵਾਂਗੂ ਇਹ ਨਹੀਂ ਕਰਾਂਗੇ ਕਿ ਵੀ ਇਹ ਕਾਂਗਰਸੀ ਆ, ਅਕਾਲੀ ਆ, ਇਹ ਭਾਜਪਾ। ਉਹਨਾਂ ਨੂੰ ਸਮਾਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਪਿੰਡਾਂ ਦੇ ਪੁੱਛਾਂਗੇ। ਆਪਣੀ ਪਾਰਟੀ ਤੇ ਕਰਨਾ ਹੀ ਕਰਦੇ ਆ, ਪਰ ਅਸੀਂ ਪਹਿਲ ਦੇ ਆਧਾਰ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਦੀਆਂ ਪੰਚਾਇਤਾਂ, ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਨਾਲ ਲੈ ਕੇ ਹਰ ਪਿੰਡ ਦੇ ਵਿੱਚ ਘੁੰਮਾਂਗੇ। ਜਿੱਥੇ ਜਿੱਥੇ ਵੀ ਜਿਹੜਾ ਵੀ ਕੋਈ ਕੰਮ ਹੋਣ ਵਾਲਾ, ਉਹ ਅਸੀਂ ਤਹਿ ਦਿਲੋਂ ਕਰਾਂਗੇ, ਕਰਕੇ ਵਿਖਾਵਾਂਗੇ।
ਜੀ, ਧੰਨਵਾਦ। ਤਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ 19 ਬਿਆਸ ਦੇ ਜੇਤੂ ਉਮੀਦਵਾਰ ਸ਼੍ਰੀਮਤੀ Kamlesh Rani ਮੌਜੂਦ ਨੇ ਔਰ ਜੋ ਉਹਨਾਂ ਵੱਲੋਂ ਅੱਜ ਜਿੱਥੇ ਜਿੱਤ ਦਾ ਜਿਹੜਾ ਹੈਗਾ ਹੈ, ਉਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਨਾਲ ਹੀ ਉਹਨਾਂ ਵੱਲੋਂ ਸੰਬੰਧਿਤ ਪਿੰਡਾਂ ਦੇ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਕਿ ਜਿਹੜੇ ਵੀ ਵਿਕਾਸ ਕਾਰਜ ਰਹਿੰਦੇ ਨੇ ਉਹ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ ਔਰ ਖਾਸ ਕਰ ਕਿਸੇ ਵੀ ਤਰ੍ਹਾਂ ਦਾ ਪਾਰਟੀ ਮਤਭੇਦ ਜਿਹੜਾ ਹੈਗਾ ਇਹਨਾਂ ਵੱਲੋਂ ਨਹੀਂ ਕੀਤਾ ਜਾਊਗਾ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਿਆਸ। ਅੱਜ ਪੰਜਾਬ ਭਰ ਦੇ ਵਿੱਚ ਬਲਾਕ ਸੰਮਤੀ ਚੋਣਾਂ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਨਤੀਜੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਸੂਬੇ ਭਰ ਦੇ ਵਿੱਚ ਹੁਣ ਜਾਂ ਫਿਰ ਜਿੱਤ ਜਿਹੜੀ ਹੈ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਦਰਜ ਕੀਤੀ ਗਈ ਹੈ। ਇਸ ਸਮੇਂ ਅਸੀਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ 19 ਬਿਆਸ ਦੇ ਜਿਹੜੇ ਜੇਤੂ ਉਮੀਦਵਾਰ ਨੇ ਸ਼੍ਰੀਮਤੀ Kamlesh Rani, ਉਹਨਾਂ ਦੇ ਨਾਲ ਮੌਜੂਦ ਹਾਂ ਔਰ ਸਰਬਸੰਮਤੀ ਦੇ ਨਾਲ ਇਹਨਾਂ ਵੱਲੋਂ ਜਿਹੜੀ ਜਿੱਤ ਆਪਣੀ ਦਰਜ ਕੀਤੀ ਗਈ ਹੈ ਔਰ ਪੇਪਰ ਜਿਹੜੇ ਸੀਗੇ ਉਹ ਜ਼ਰੂਰ ਆਮ ਆਦਮੀ ਪਾਰਟੀ ਦੇ ਚੋਣ ਚਿੰਨ੍ਹ ਦੇ ਉੱਤੇ ਤੁਹਾਡੇ ਵੱਲੋਂ ਦਰਜ ਕੀਤੇ ਗਏ। ਸਰ, ਪਹਿਲਾਂ ਤੇ ਸਰਬਸੰਮਤੀ ਨਾਲ ਹੀ ਚੋਣ ਹੋ ਗਈ, ਖੈਰ ਅੱਜ ਨਤੀਜੇ ਬਾਕੀਆਂ ਦੇ ਆ ਰਹੇ, ਕਿਵੇਂ ਦੇਖਦੇ ਹੋ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੇ ਆਪਾਂ ਅੱਜ ਜਿੱਥੋਂ ਸਾਨੂੰ ਵੱਖ-ਵੱਖ ਜਗ੍ਹਾ ਤੇ ਜ਼ਿਲਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਚੋਣਾਂ ਦੇ ਨਤੀਜੇ ਆਏ ਆ, ਔਰ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜ਼ਿਲਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੇ ਮੈਂਬਰਾਂ ਨੇ, ਉਮੀਦਵਾਰਾਂ ਨੇ ਬਹੁਤ ਹੀ ਵਧੀਆ ਆਮ ਪਾਰਟੀ ਨੂੰ ਹੁੰਜਾ ਫੇਰ ਜਿੱਤ ਦਿੱਤੀ ਆ। ਇਹਦੇ ਲਈ ਸਭ ਤੋਂ ਜ਼ਿਆਦਾ ਜਿਹੜੀ ਸਰਕਾਰ ਸਾਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਐਮਐਲਏ ਸਾਹਿਬਾਨ ਦਲਵੀਰ ਸਿੰਘ ਟੌਂਗ ਜੀ, ਜਿਨ੍ਹਾਂ ਦੀ ਬਹੁਤ ਜ਼ਿਆਦਾ ਮਿਹਨਤ ਔਰ ਉਹਨਾਂ ਦੀ ਸੇਵਾ ਔਰ ਉਹਨਾਂ ਦੀ ਕਾਰਗੁਜ਼ਾਰੀ ਕੰਮਾਂ ਦੀ ਨੂੰ ਦੇਖਦੇ ਹੋਏ ਸਾਨੂੰ ਸਾਡੀ ਪਬਲਿਕ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਦਿੱਤਾ, ਜਿਸ ਕਾਰਨ ਅਸੀਂ ਸਰਬਸੰਮਤੀ ਦੇ ਨਾਲ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨੂੰ ਜਿੱਤ ਸਕੇ ਹਾਂ ਜੀ।
ਮੈਮ, ਜਿੱਤ ਦਾ ਸਰਟੀਫਿਕੇਟ ਲੈ ਲਿਆ ਗਿਆ ਅਫਸਰ ਸਾਹਿਬਾਨ?
ਜੀ ਹਾਂਜੀ, ਅਸੀਂ ਅੱਜ ਚੋਣਾਂ ਦੇ ਰਿਜ਼ਲਟ ਆਉਣ ਤੋਂ ਬਾਅਦ ਆਪਾਂ ਜਿੱਤ ਦਾ ਸਰਟੀਫਿਕੇਟ ਲੈ ਕੇ ਆਏ ਹਾਂ। ਸਾਨੂੰ ਅਫਸਰ ਸਾਹਿਬਾਨਾਂ ਨੇ ਸਾਨੂੰ ਅੱਜ ਜਿੱਤ ਦਾ ਸਰਟੀਫਿਕੇਟ ਦੇ ਦਿੱਤਾ ਗਿਆ ਹੈ।
ਤਾਂ ਸ਼੍ਰੀਮਤੀ Kamlesh Rani ਦੇ ਪਤੀ ਸਰਪੰਚ ਸੁਰਿੰਦਰਪਾਲ ਸਿੰਘ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਪਹਿਲਾਂ ਤਾਂ ਕਿਸ ਤਰ੍ਹਾਂ ਰਹੀ ਚੋਣ, ਕਿਉਂਕਿ ਸਰਬਸੰਮਤੀ ਨਾਲ ਜਿੱਤ ਗਏ, ਬਾਕੀ ਕਈ ਜਗ੍ਹਾ ਫਸਵੇਂ ਟੱਕਰ ਦੇ ਮੁਕਾਬਲੇ ਰਹੇ ਆ, ਕਈ ਜਗ੍ਹਾ ਕਾਂਗਰਸ ਅਕਾਲੀ ਦਲ ਨੇ ਵੀ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ। ਖੁੱਲੇ ਤੌਰ ਦੇ ਉੱਤੇ ਵੇਖੀਏ ਤਾਂ ਕਿੱਦਾਂ ਸਾਰੀ ਚੋਣ ਨੂੰ ਤੁਸੀਂ ਦੇਖਦੇ ਹੋ ਜਿਹੜੀਆਂ ਅੱਜ ਹੋਈਆਂ?
ਮੈਂ ਪਹਿਲਾਂ ਤੇ ਪਬਲਿਕ ਤੇ ਸਾਡੇ ਮਿਹਨਤੀ ਵਰਕਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨਾ ਫਤਵਾ ਦਿੱਤਾ ਆਮ ਪਾਰਟੀ ਨੂੰ, ਸਾਡੀ ਸਰਕਾਰ ਦੇ ਮਾਨ ਸਾਹਿਬ ਦੇ ਕੰਮਾਂ ਨੂੰ ਦੇਖਦੇ ਹੋਏ, ਮਾਨ ਸਾਹਿਬ ਦੀ ਸੋਚ ਨੂੰ ਦੇਖਦੇ ਹੋਏ ਤੇ ਮੇਨ ਸਾਡੇ ਹਲਕੇ ਦੇ ਨੌਜਵਾਨ ਦਲਬੀਰ ਸਿੰਘ ਟੌਂਗ, ਜਿਨ੍ਹਾਂ ਨੇ ਰਾਤ ਦਿਨ ਇੱਕ ਕੀਤਾ, ਪਿੰਡ ਪਿੰਡ ਗਲੀ ਗਲੀ ਮਿਹਨਤ ਕੀਤੀ, ਉਹਦਾ ਹੀ ਅੱਜ ਸਾਰਾ ਰਿਜ਼ਲਟ ਸਾਡੇ ਸਾਹਮਣੇ ਆਇਆ ਕਿ ਜਿਹੜਾ ਹੁੰਜਾ ਫੇਰ ਜਿੱਤ ਹੋਈ।
ਸਰ, ਪਹਿਲਾਂ ਤੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੋਣ ਬੇਸ਼ੱਕ ਤੁਸੀਂ ਜਿੱਤੇ ਹੋ ਔਰ ਜਿੰਨੇ ਵੀ ਪਿੰਡ ਇਸ ਦੇ ਦਾਇਰੇ ਦੇ ਵਿੱਚ ਆਉਂਦੇ ਨੇ, ਕਾਫੀ ਸਾਰੇ ਕੰਮ ਨੇ ਪਿੰਡਾਂ ਦੇ ਹੋਣ ਵਾਲੇ, ਔਰ ਜੇਕਰ ਜ਼ਿਲ੍ਹਾ ਪ੍ਰੀਸ਼ਦ ਜਿਹੜੇ ਜਿੱਤੇ ਹੋਏ ਉਮੀਦਵਾਰ ਹੁੰਦੇ ਨੇ, ਜੇਕਰ ਉਹ ਉੱਥੇ ਕੰਮ ਕਰਦੇ ਨੇ ਤਾਂ ਕਈ ਤਰ੍ਹਾਂ ਦੇ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਊਣਤਾਈਆਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਹੈਗੀਆਂ, ਤਾਂ ਕੀ ਭਰੋਸਾ ਜਾਂ ਕੀ ਕਹਿਣਾ ਚਾਹੋਗੇ ਉਹਨਾਂ ਪਿੰਡਾਂ ਦੇ ਵਾਸੀਆਂ ਨੂੰ?
ਮੈਂ ਆਪਣੇ ਪਹਿਲੋਂ ਤੇ ਮੈਂ ਆਪਣੇ ਬਿਆਸ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਆ, ਜਿਹੜਾ ਕਿ ਸਾਨੂੰ ਮੇਰੇ ਤੇ 15 ਸਾਲਾਂ ਦਾ ਵਿਸ਼ਵਾਸ ਕਰਦੇ ਆ ਰਹੇ ਆ, ਜਿਹੜੇ ਕਿ ਮੈਨੂੰ ਸਰਪੰਚ ਬਣਾਉਂਦੇ ਆ ਰਹੇ ਆ। ਮੈਂ ਆਪਣੇ ਮੂੰਹ ਆਪਣੀ ਸਿਫਤ ਆਪ ਨਹੀਂ ਕਰਨੀ ਚਾਹੁੰਦਾ। ਤੁਸੀਂ ਅੱਜ ਤੋਂ 15 ਸਾਲ ਪਹਿਲਾਂ ਦਾ ਬਿਆਸ ਦਾ ਇਹ ਸਨੈਬਾਂ ਕੱਢ ਕੇ ਦੇਖ ਲਓ ਤੇ ਅੱਜ ਕੱਢ ਕੇ ਦੇਖ ਲਓ ਕਿ 15 ਸਾਲ ਦੀਆਂ ਪਹਿਲਾਂ ਦੀਆਂ ਸਨੈਬਾਂ ਕੀ ਸੀ ਤੇ ਅੱਜ ਦੀਆਂ ਕੀ ਆ। ਜਿੰਨਾ ਵਿਕਾਸ ਬਿਆਸ ਪਿੰਡ ਦੇ ਵਿੱਚ ਹੋਇਆ, ਉਸ ਵਿਕਾਸ ਨੂੰ ਦੇਖਦੇ ਹੋਏ ਸਰਕਾਰ ਨੇ, ਮਾਨ ਸਰਕਾਰ ਨੇ, ਮੇਰੇ ਐਮਐਲਏ ਸਾਹਿਬ ਨੇ ਸਾਡੀ ਝੋਲੀ 'ਚ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਪਾਈ ਆ। ਇਹ ਸਾਰੇ ਕੰਮ ਦੇ ਕੰਮਾਂ ਨੂੰ ਦੇਖਦੇ ਹੋਏ ਪਾਈ ਆ, ਨਾ ਕਿ ਸਾਡੀ ਚਮੜੀ ਨੂੰ, ਨਾ ਕਿ ਸਾਡੇ ਗੋਰੇ ਰੰਗ ਨੂੰ ਦੇਖ ਕੇ ਪਾਈ।
ਠੀਕ ਹੈ ਸਰ, ਅੱਜ ਦੀ ਚੋਣ ਜਿਹੜੇ ਹੈਗੇ ਨਤੀਜੇ ਹੋ ਗਏ ਔਰ ਜੇਤੂ ਤੁਸੀਂ ਕਰਾਰ ਹੋ ਗਏ, ਸਰਟੀਫਿਕੇਟ ਮਿਲ ਗਿਆ। ਜਿਹੜੇ ਪਿੰਡਾਂ ਦੇ ਕੰਮ ਹੈਗੇ, ਮੇਰਾ ਸਵਾਲ ਸੀਗਾ ਕਿ ਪਿੰਡਾਂ ਦੇ ਕੰਮ ਕਦੋਂ ਤੱਕ ਸ਼ੁਰੂ ਹੋਣਗੇ, ਜਿਹੜੇ ਕੰਮ ਪੈਂਡਿੰਗ ਨੇ ਔਰ ਜਿਹੜੇ ਜ਼ਰੂਰਤ ਹੈਗੀ ਹੈ ਜਿਹੜੇ ਜਿਹੜੇ ਕਾਰਜਾਂ ਦੀ, ਜਿਹੜੇ ਪਿੰਡਾਂ ਦੇ ਵਿੱਚ ਹੁਣ ਤੱਕ ਕਈ ਉਣਤਾਈਆਂ ਜਿੱਦਾਂ ਸੜਕਾਂ ਦਾ ਜਾਂ ਕਿਤੇ ਕੋਈ ਅਜਿਹੇ ਕੰਮ ਰਹਿੰਦੇ ਨੇ ਕੋਈ, ਉਸ ਵਾਸਤੇ ਕੀ ਕਰੋਗੇ ਅੱਗੇ?
ਅਸੀਂ ਹੁਣ ਸਰਟੀਫਿਕੇਟ ਅੱਜ ਸਾਨੂੰ ਮਿਲ ਗਿਆ ਜ਼ਿਲ੍ਹਾ ਪ੍ਰੀਸ਼ਦ ਦਾ ਵੀ। ਹੁਣ ਅਸੀਂ ਇੱਕ ਦੋ ਦਿਨਾਂ 'ਚ ਹੀ ਪਿੰਡਾਂ ਦਾ ਸਾਰਿਆਂ ਦਾ ਸਰਵੇ ਕਰਾਂਗੇ, ਸਾਰਿਆਂ ਦੀਆਂ ਸਾਰੀਆਂ ਪੰਚਾਇਤਾਂ ਨੂੰ ਮਿਲਾਂਗੇ। ਅਸੀਂ ਉਹ ਪੰਚਾਇਤ ਦੇ ਅਸੀਂ ਆਮ ਪਾਰਟੀਆਂ ਵਾਂਗੂ, ਆਮ ਸਰਕਾਰਾਂ ਵਾਂਗੂ ਇਹ ਨਹੀਂ ਕਰਾਂਗੇ ਕਿ ਵੀ ਇਹ ਕਾਂਗਰਸੀ ਆ, ਅਕਾਲੀ ਆ, ਇਹ ਭਾਜਪਾ। ਉਹਨਾਂ ਨੂੰ ਸਮਾਂ ਪਹਿਲ ਦੇ ਆਧਾਰ ਤੇ ਉਹਨਾਂ ਦੇ ਕੰਮ ਪਿੰਡਾਂ ਦੇ ਪੁੱਛਾਂਗੇ। ਆਪਣੀ ਪਾਰਟੀ ਤੇ ਕਰਨਾ ਹੀ ਕਰਦੇ ਆ, ਪਰ ਅਸੀਂ ਪਹਿਲ ਦੇ ਆਧਾਰ ਤੇ ਜਿਹੜੀਆਂ ਦੂਜੀਆਂ ਪਾਰਟੀਆਂ ਦੀਆਂ ਪੰਚਾਇਤਾਂ, ਉਹਨਾਂ ਨੂੰ ਵੀ ਪਹਿਲ ਦੇ ਆਧਾਰ ਤੇ ਨਾਲ ਲੈ ਕੇ ਹਰ ਪਿੰਡ ਦੇ ਵਿੱਚ ਤੱਕ ਘੁੰਮਾਂਗੇ। ਜਿੱਥੇ ਜਿੱਥੇ ਵੀ ਜਿਹੜਾ ਵੀ ਕੋਈ ਕੰਮ ਹੋਣ ਵਾਲਾ, ਉਹ ਅਸੀਂ ਤਹਿ ਦਿਲੋਂ ਕਰਾਂਗੇ, ਕਰਕੇ ਵਿਖਾਵਾਂਗੇ।
ਜੀ, ਧੰਨਵਾਦ। ਤਾਂ ਜ਼ਿਲ੍ਹਾ ਪ੍ਰੀਸ਼ਦ ਜ਼ੋਨ 19 ਬਿਆਸ ਦੇ ਜੇਤੂ ਉਮੀਦਵਾਰ ਸ਼੍ਰੀਮਤੀ Kamlesh Rani ਮੌਜੂਦ ਨੇ ਔਰ ਜੋ ਉਹਨਾਂ ਵੱਲੋਂ ਅੱਜ ਜਿੱਥੇ ਜਿੱਤ ਦਾ ਜਿਹੜਾ ਹੈਗਾ ਹੈ, ਉਸ ਬਾਰੇ ਜਾਣਕਾਰੀ ਦਿੱਤੀ ਗਈ ਹੈ, ਉਸ ਦੇ ਨਾਲ ਹੀ ਉਹਨਾਂ ਵੱਲੋਂ ਸੰਬੰਧਿਤ ਪਿੰਡਾਂ ਦੇ ਲੋਕਾਂ ਨੂੰ ਭਰੋਸਾ ਦਿੱਤਾ ਗਿਆ ਕਿ ਜਿਹੜੇ ਵੀ ਵਿਕਾਸ ਕਾਰਜ ਰਹਿੰਦੇ ਨੇ ਉਹ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ ਔਰ ਖਾਸ ਕਰ ਕਿਸੇ ਵੀ ਤਰ੍ਹਾਂ ਦਾ ਪਾਰਟੀ ਮਤਭੇਦ ਜਿਹੜਾ ਹੈਗਾ ਇਹਨਾਂ ਵੱਲੋਂ ਨਹੀਂ ਕੀਤਾ ਜਾਊਗਾ। Dainik Savera ਟੀਵੀ ਦੇ ਲਈ ਗੁਰਦਰਸ਼ਨ ਸਿੰਘ, ਬਿਆਸ।